ਮੈਂ ਲੱਗਦਾ ਤੂੰ ਕੁਛ ਕਰਾਏ ਦੇਣਾ ਹੁਣ, ਸੁਣਿਆ?
ਆ ਦੇਖ ਲੈ, ਬੋਲਦੇ ਪਏ।
ਤੈਨੂੰ ਮੈਂ ਕਹਿੰਦੀ ਨਹੀਂ, ਚੁੱਪ ਕਰ ਜਾ ਦੋ ਮਿੰਟ। ਉਹਨੂੰ
ਉਹਨੂੰ ਕਹੋ ਬੱਚੇ ਬੱਸ ਜਾਂ ਬੱਸ ਹੌਲੀ ਚਲਾਵੇ।
ਉਹਨੂੰ ਕਿੰਨੀ ਵਾਰੀ ਕਹਾਂ, ਕਿੰਨੀ ਵਾਰੀ ਕਹਾਂ ਮੈਂ ਉਹਨੂੰ?
ਉਹਨੂੰ ਕਹੋ ਬੱਸ ਹੌਲੀ ਚਲਾਵੇ, ਬੱਚੇ ਡਰ ਰਹੇ ਆ।
ਇੰਨਾ ਬਕਵਾਸਬਾਜ਼ੀ ਨਹੀਂ ਕਰਦੀ।
ਤੈਨੂੰ ਸਿਰਫ ਬੱਸ ਹੌਲੀ ਚਲਾਉਣ ਨੂੰ ਕਹਿ ਰਹੇ ਆ ਕਿ ਹੋਰ ਕੁਛ ਨਹੀਂ ਸਮਝ ਗਿਆ।
ਕੋਈ ਲੈਣਾ ਦੇਣਾ ਨਹੀਂ ਤੁਹਾਡਾ, ਇੰਨਾ ਕੋਈ ਲੈਣਾ ਦੇਣਾ ਨਹੀਂ। ਹਾਂ।
ਜ਼ਿਆਦਾ ਨਾ ਟੱਪ।
ਉੱਥੇ ਕਰੋ ਚੇਅਰਮੈਨ ਨਾਲ ਗੱਲ ਜਿਹੜੀ ਕਰਨੀ। ਮੇਰਾ ਬੱਸ ਡਰਾਈਵਰ ਆ, ਬੱਸ ਤੁਹਾਡਾ ਪੜ੍ਹਾਉਣ ਦਾ ਕੰਮ ਪੜਾਓ, ਬਹਿ ਕੇ ਆਣਾ ਤੇ ਬਹਿ ਕੇ ਜਾਣਾ।
ਕੁਛ ਨਹੀਂ ਸਿਮਰ, ਸਿਮਰ। ਤੇ ਤੂੰ
ਸੁਣ ਗਿਆ?
ਇੱਕ ਮਿੰਟ, ਨਿਆਣੇ ਚੜ ਲੈਂਦੇ।
ਬਹਿ ਕੇ ਆਣਾ।
ਬਾਕੀ ਆ ਗਏ ਨਿਆਣੇ, ਆ ਤੇਰੀ ਭੈਣ ਨੇ ਨਹੀਂ ਜਾਣਾ।
ਬੱਸ ਚਲਾਉਣਾ ਮੇਰਾ ਕੰਮ ਆ।
ਮੈਂ ਆਪਣੇ ਭਰਾ ਨੂੰ ਸੱਦਣ।
ਬਕਵਾਸ ਕਰਦੀਆਂ ਤੁਸੀਂ। ਦੇਖਿਆ ਹੈ ਤੁਸੀਂ ਕੁਝ ਬਾਹਰ? ਪੰਜਾਬ ਤੋਂ ਬਾਹਰ ਨਿਕਲ ਕੇ ਦੇਖੋ।
ਰੁਕ ਜਾ।
ਦੁਨੀਆਦਾਰੀ ਦਾ ਪਤਾ ਲੱਗ ਜੂ ਆ। ਐਟੀਟਿਊਡ ਆਪਣੇ ਕੋਲ ਰੱਖੋ, ਜਿੰਨਾ ਮੈਂ ਵੀ ਪੜ੍ਹਿਆ ਆ।
ਚੁੱਪ ਚੁੱਪ ਚੁੱਪ।
ਪੜ੍ਹਿਆ ਬਹੁਤ ਆ, ਹੰਕਾਰ ਨਹੀਂ ਕੋਈ।
ਸਿਮਰ।
ਹਾਂ, ਹੰਕਾਰ ਨਹੀਂ ਸਾਡੇ ਵਾਂਗੂ, ਸਾਡਾ ਪੜ੍ਹਾਉਣ ਦਾ ਕੰਮ ਆ। ਸੁਣ ਗਿਆ? ਬੋਲਣਾ ਜੇ ਮੈਂ ਆ ਗਿਆ ਨਾ ਆਪਣੀ ਲਾਈਨ ਤੇ ਪਤਾ ਨਹੀਂ ਤੂੰ।
ਮੰਨੇ, ਗੱਲ ਬਾਤ, ਚੁੱਪ ਕਰ ਜਾ, ਚੁੱਪ ਚੁੱਪ।
ਉਹ ਖੜ ਗਿਆ ਤੁਸੀਂ।
ਮੰਨੇ, ਚੁੱਪ ਕਰ ਜਾ।
ਹੈਂ? ਚਲੋ ਚੁੱਪ ਕਰ। ਮੈਂ ਕਿਹਾ ਆਉਣਾ, ਮੈਂ ਕਿਹਾ ਜਾਣਾ ਤੁਹਾਡਾ ਕੰਮ ਆ। ਬੱਸ ਚਲਾ ਲੈ ਇੱਥੇ ਆ ਕੇ, ਮੇਰੀ ਵੀ ਖੜੀ ਆ।
ਉਹ ਮੋਰੇ ਦੇਖ ਤੂੰ ਮੈਨੂੰ ਉੱਪਰ ਦੇਖ, ਉੱਪਰ ਦੇਖ। ਹੌਲੀ ਹੌਲੀ। ਮੇਰਾ ਭਰਾ ਆ ਨਾ, ਹੌਲੀ ਚਲਾ। ਇਹ ਤੂੰ ਭਰਾ ਹੈ, ਮੇਰੀ ਗੱਲ ਸੁਣ, ਭਰਾ ਆ ਨਾ ਮੇਰਾ। ਹੌਲੀ ਬੋਲ, ਹੌਲੀ।
ਮੈਨੂੰ ਨਹੀਂ ਪਤਾ, ਛੇਤੀ ਆ ਸਕੂਲ, ਹੁਣੇ ਪਹੁੰਚ। ਬੇਸ਼ੱਕ ਦੋ ਬੰਦੇ ਨਾਲ ਲੈ ਕੇ
ਆਹ ਆਖਿਆ ਮੋੜ ਰੱਖਣੀ, ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ ਤੁਹਾਡਾ।
ਓਏ ਮੰਨੇ, ਚੁੱਪ ਚੁੱਪ।
ਸਿੱਧੀਆਂ ਕਰ ਦੂੰ ਕੋਈ।
ਚੁੱਪ ਕਰ।
ਉਹ ਬਕਵਾਸ ਕਰਦੀਆਂ ਸਾਰੀਆਂ। ਉਹ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਸਭ ਕੁਝ ਰਿਕਾਰਡ ਹੁੰਦਾ ਪਿਆ, ਕੋਈ ਨਹੀਂ।
ਬਹਿ ਕੇ ਆਣਾ ਤੇ ਬਹਿ ਕੇ ਜਾਣਾ। ਗੱਡੀ ਖੜੀ ਆ, ਬੱਸ ਚਲਾ ਕੇ ਦੱਸ। ਇਹਦੇ ਨਿਆਣੇ ਪੜਾ ਕੇ ਲਾ ਦੂੰ ਮੈਂ, ਪੜਾਈ ਵੀ ਕਰ ਦੂੰ। ਬੱਸ ਚਲਾ ਕੇ ਦੱਸ, ਪੜਾ ਕੇ ਉੱਠਾਂ।
ਮੋਰੇ ਦੇਖ, ਮੋਰੇ ਉਹਨੂੰ ਉਹਨੂੰ ਨਾ ਕੁਛ ਕਰ ਦੇ ਜਿਹੜਾ ਮੋਰੇ ਜਾਂਦਾ ਆ।
ਬੱਸ ਚਲਾ ਕੇ ਦੱਸ ਜਾ, ਦੇਖੋ।
ਓਏ ਚੁੱਪ ਕਰ ਮੰਨੇ, ਚੁੱਪ ਕਰ।
ਪਤਾ ਕਿੱਦਾਂ ਕੀਤਾ ਨਹੀਂ, ਪਤਾ ਕਿੱਦਾਂ ਕੀਤਾ ਆ? ਨਿਆਣੇ ਕਿੱਦਾਂ ਬੱਸ ਦਾ ਕਰਾਇਆ? ਕਿੱਦਾਂ ਬੱਸ ਦਾ ਕਰਾਇਆ?
ਖੜੇ ਆ, ਤੇਰੇ ਹੱਥ ਖੜੇ ਆ। ਦੋ ਮਿੰਟ ਬਸ, ਦੋ ਮਿੰਟ ਪਹੁੰਚ ਜਾਓ। ਮੈਨੂੰ ਸੇਫ ਬੱਚੇ ਚਾਹੀਦੇ। ਸਕੂਲੇ ਚੁੱਪ ਕਰਕੇ ਪਹੁੰਚੋ। ਦੋ ਮਿੰਟ ਮੈਂ ਉਹਨੂੰ ਕਹਿ ਦਿੱਤਾ ਸੀ।
ਦੁਨੀਆਦਾਰੀ ਦੇਖੀ ਹੋਵੇ ਭਗਵਾਨ ਨੇ ਕੀ ਕਰੋ।
ਤੂੰ ਚੰਗਾ ਰਹਿ ਜਾਊਗਾ ਨਾ, ਤੂੰ ਆਪੇ ਚੰਗਾ ਆ। ਚੁੱਪ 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 ਚੁੱਪ, ਕਿਸੇ ਨੇ ਨਹੀਂ ਰੋਣਾ। ਚੁੱਪ ਪੁੱਤ ਚੁੱਪ, ਮੇਰੇ ਬੱਚਿਓ ਚੁੱਪ ਕਰ ਜਾਓ।
ਉਹ ਸੱਤ ਹਜ਼ਾਰ ਤੇ ਫੁੱਲ ਖਰੀਦ ਲਿਆ ਕੇ ਮੈਨੂੰ ਸਾਲਿਆਂ ਨੇ। ਭੈਣ ਚੋ ਕਰਦੇ ਮੈਨੂੰ ਗੱਲਾਂ ਕਰਕੇ ਤੇ ਬੋਲਦਾ ਹੀ ਨਹੀਂ। ਗੱਲ ਕਰੋ ਤੇ ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ।
ਉਹ ਬੱਸ ਕਰ ਹੁਣ, ਕੀ ਕਰੀ ਜਾਂਦਾ?
ਉਹ ਗੱਲਾਂ ਕਰੀ ਗੱਲ ਕਰਨੀ।